ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਕਰਮਜੀਤ ਅਨਮੋਲ ਸਿੰਗਰ, ਡਾਇਰੈਕਟਰ, ਪ੍ਰੋਡਿਊਸਰ, ਐਕਟਰ, ਕਿ ਫਰੀਦਕੋਟ ਤੋਂ ਉਹਨਾਂ ਨੂੰ ਟਿਕਟ ਮਿਲ ਗਈ ਹੈ। ਫਰੀਦਕੋਟ ਤੋਂ ਲੜਨ ਜਾ ਰਹੇ ਨੇ ਕਰਮਜੀਤ ਅਨਮੋਲ, ਉਹਨਾਂ ਦੀ ਟਿਕਟ ਕਨਫਰਮ ਹੋ ਗਈ ਹੈ। ਪਰ ਉੱਥੇ ਹੀ ਬਹੁਤੇ ਹੀ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਔਰ ਸੋਸ਼ਲ ਮੀਡੀਆ ਤੇ ਲਗਾਤਾਰ ਚੱਲ ਰਹੀਆਂ ਅਫਵਾਹਾਂ ਕਿ ਜਿਸ ਤਰ੍ਹਾਂ ਭਗਵੰਤ ਮਾਨ ਦੇ ਨਾਲ ਜਿੰਨੀ ਟੀਮ ਸੀ, ਜੋ ਕਮੇਡੀ ਦੀਆਂ ਫਿਲਮਾਂ ਬਣਾਉਂਦੇ ਸੀ, ਜੁਗਨੂ ਹਾਜ਼ਰ ਦੇ ਵਿੱਚ ਜਿੰਨੇ ਸਾਰੇ ਪਾਤਰ ਸੀ, ਕਿ ਉਹਨਾਂ ਦੇ ਵਿੱਚੋਂ ਪਹਿਲਾਂ ਭਗਵੰਤ ਮਾਨ ਆਪ ਨਿਕਲਿਆ, ਆਪ ਸੀਐਮ ਬਣਿਆ। ਹੁਣ ਹੌਲੀ ਹੌਲੀ ਜੋ ਨਾਲ ਯਾਰ ਮਿੱਤਰ ਸੀ, ਉਹਨਾਂ ਸਾਰਿਆਂ ਨੂੰ ਹੀ ਪਾਰਟੀਬਾਜ਼ੀ 'ਚ ਲੈ ਕੇ ਆਉਣਗੇ। ਸ਼ੁਰੂਆਤ ਕਹਿੰਦੇ ਕਰ ਦਿੱਤੀ ਹੈ ਕਿ ਕਰਮਜੀਤ ਅਨਮੋਲ ਨੂੰ ਫਰੀਦਕੋਟ ਤੋਂ ਟਿਕਟ ਦੇ ਕੇ। ਅਫਵਾਹਾਂ ਇਹ ਉੱਡ ਰਹੀਆਂ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿ ਬਿੰਨੂ ਢਿੱਲੋਂ, ਹਨਾ, ਬਿੰਨੂ ਢਿੱਲੋਂ ਤੇ ਦੇਵ ਖਰੋੜ ਵਰਗੇ ਵੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਕਿ ਇੱਕ ਆਪਦੀ ਸਾਰੀ ਯੂਨਿਟ, ਭਗਵੰਤ ਮਾਨ ਦੀ ਸਾਰੀ ਕਮੇਡੀ ਟੀਮ, ਜਿਨ੍ਹਾਂ ਨੇ ਜੁਗਨੂ ਹਾਜ਼ਰ ਦੇ ਵਿੱਚ ਅਹਿਮ ਰੋਲ ਕੀਤਾ, ਕਿ ਭਗਵੰਤ ਮਾਨ ਹੌਲੀ ਹੌਲੀ ਉਹਨਾਂ ਸਾਰਿਆਂ ਨੂੰ ਵੀ ਆਮ ਆਦਮੀ ਪਾਰਟੀ ਦੇ ਵਿੱਚ ਦਾਖਲ ਕਰਵਾ ਸਕਦੇ ਨੇ, ਲਿਆ ਸਕਦੇ ਨੇ। ਇਸ ਤਰ੍ਹਾਂ ਦੀਆਂ ਅਫਵਾਹਾਂ ਉੱਡ ਰਹੀਆਂ ਨੇ। ਹੁਣ ਆਪਣੇ ਸਾਰਿਆਂ ਨੂੰ ਤਾਂ ਪਤਾ ਹੀ ਹੈ ਕਿ ਕਰਮਜੀਤ ਅਨਮੋਲ ਤਾਂ ਫਰੀਦਕੋਟ ਤੋਂ ਲੜਨ ਜਾ ਰਹੇ ਨੇ। ਬਾਕੀ ਟਾਈਮ ਦੱਸੇਗਾ ਕਿ ਬਿੰਨੂ ਢਿੱਲੋਂ ਪਾਰਟੀਬਾਜ਼ੀ 'ਚ, ਸਿਆਸਤ ਦੇ ਵਿੱਚ ਆ ਸਕਦੇ ਨੇ ਜਾਂ ਨਹੀਂ ਆ ਸਕਦੇ, ਦੇਵ ਖਰੋੜ ਆ ਸਕਦੇ ਨੇ ਜਾਂ ਨਹੀਂ ਆ ਸਕਦੇ, ਉਹ ਤਾਂ ਟਾਈਮ ਹੀ ਦੱਸੂਗਾ। ਪਰ ਇਹ ਮੀਡੀਆ ਤੇ ਲਗਾਤਾਰ ਖਬਰਾਂ ਫੈਲ ਰਹੀਆਂ ਨੇ ਕਿ ਭਗਵੰਤ ਮਾਨ ਆਪਦੀ ਸਾਰੀ ਕਮੇਡੀ ਟੀਮ ਨੂੰ ਪਾਰਟੀਬਾਜ਼ੀ ਵਿੱਚ, ਸਿਆਸਤ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਲੈ ਕੇ ਆਉਣਗੇ। ਹੌਲੀ ਹੌਲੀ ਉਹਨਾਂ ਨਾਲ ਵੀ ਗੱਲਬਾਤ ਕਰਨਗੇ, ਬਿੰਨੂ ਢਿੱਲੋਂ, ਦੇਵ ਖਰੋੜ ਨਾਲ ਵੀ ਗੱਲਬਾਤ ਕਰਨਗੇ ਤੇ ਉਹਨਾਂ ਨੂੰ ਵੀ ਆਮ ਆਦਮੀ ਪਾਰਟੀ ਸਰਕਾਰ ਵਿੱਚ ਜ਼ਰੂਰ ਲੈ ਕੇ ਆਉਣਗੇ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਬਾਕੀ ਇਹ ਖਬਰਾਂ ਹੁਣ ਉੱਡ ਰਹੀਆਂ ਨੇ।